ਸ਼ਹਿਰ faridkot ਸ਼ੁਰੂ ਹੋਈ kisan mela। ਦੇਖੋ ਗੱਡੀਆਂ ਹੀ ਗੱਡੀਆਂ, ਬਹੁਤ ਗੱਡੀਆਂ ਖੜੀਆਂ। ਤੁਹਾਨੂੰ ਇੱਧਰ ਦਿਖਾ ਦਿੰਦੇ, ਇੱਥੋਂ ਬੂਟੇ ਸ਼ੁਰੂ ਹੋ ਜਾਂਦੇ ਆ। ਦੇਖੋ ਇਹ ਫਲ ਫੁੱਲਾਂ ਦੇ ਬੂਟੇ ਆ, ਇੱਥੋਂ ਸ਼ੁਰੂ ਹੋ ਜਾਂਦੇ ਆ ਤੇ ਲੋਕ ਖਰੀਦਦਾਰੀ ਕਰ ਰਹੇ ਆ। ਆਪਾਂ ਇੱਥੇ ਹੀ ਆਵਾਂਗੇ ਮੁੜਦੇ ਹੋਏ, ਤੇ ਪਹਿਲਾਂ ਤੁਹਾਨੂੰ ਉੱਥੇ ਅੰਦਰ ਲੈ ਕੇ ਚੱਲਦੇ ਹਾਂ ਆਪਾਂ। ਲਓ ਜੀ, ਇੱਥੇ ਲੱਗਾ ਜਿਹੜਾ ਮੇਲਾ, kisan mela, Davis model agriculture farm and farmer house. ਆਓ ਆਪਾਂ ਚੱਲਦੇ ਹਾਂ ਅੰਦਰ, ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ। ਰਸ਼ ਦੇਖੋ ਜੀ, ਰਸ਼ ਲੁਧਿਆਣੇ ਵਿੱਚ ਬਹੁਤ ਰਸ਼ ਸੀਗਾ, ਅੱਜ ਵੀ ਇੱਥੇ ਬਹੁਤ ਰਸ਼ ਆ। ਅੱਗੇ ਚੱਲਦੇ ਹਾਂ ਆਪਾਂ, ਆਜੋ। ਰਸ਼ ਤੁਸੀਂ ਦੇਖ ਸਕਦੇ ਹੋ ਜੀ ਕਿਸਾਨਾਂ ਦਾ, ਬਹੁਤ ਜ਼ਿਆਦਾ ਰਸ਼ ਆ। ਪੂਰਾ ਮੇਲਾ ਘੈਂਟ ਬਣਿਆ ਹੋਇਆ, ਘੈਂਟ ਮੇਲਾ ਲੱਗਾ ਹੋਇਆ। ਇੱਥੇ ਟਰਾਲੀ ਭਰੀ ਖੜੀ ਹੈ ਬੂਟਿਆਂ ਦੀ। ਆਪਾਂ ਬਾਈਆਂ ਤੋਂ ਬੂਟਿਆਂ ਰੇਟ ਪੁੱਛਦੇ ਕਿੰਨੇ ਤੋਂ ਸਟਾਰਟ ਆ ਤੇ ਕੀ ਹਿਸਾਬ ਕਿਤਾਬ ਆ। ਇੱਥੋਂ ਕਰਦੇ ਆਪਾਂ ਆਪਣੀ ਵੀਡੀਓ ਸ਼ੁਰੂ। ਸਤਿ ਸ਼੍ਰੀ ਅਕਾਲ ਬਾਈ ਜੀ।
ਕਿੰਨੂ। ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿਹੜੇ ਕਿਹੜੇ ਬੂਟੇ ਦੇ ਕਿੰਨੇ ਤੋਂ ਸਟਾਰਟ ਆਪਣੇ ਕੋਲੇ?
ਆਪਣੇ ਕੋਲੇ ਕਿੰਨੂ ਸੀਡਲੈਸ 175 ਰੁਪਏ ਜੀ, ਰੈੱਡ ਮਾਲਟ 80 ਰੁਪਏ ਜੀ, ਮਿੱਠਾ 80 ਰੁਪਏ ਜੀ।
ਅੱਛਾ ਜੀ, ਅੱਛਾ ਜੀ, ਹਾਂਜੀ, ਠੀਕ ਹੈ ਜੀ,
ਕਿੰਨੂ ਕਾਗਜੀ ਆ, ਕਿੰਨੂ ਆਪਣਾ ਨੇਮ ਕਿੰਨੂ ਆ ਜੀ ਨਾਰਮਲ 80 ਰੁਪਏ ਜੀ।
ਹਾਂਜੀ, ਠੀਕ ਹੈ, 80 ਰੁਪਏ ਦਾ। ਅੱਛਾ, ਠੀਕ, ਬਿਲਕੁਲ, ਹਾਂਜੀ।
ਨਿੰਬੂ ਕਾਗਜੀ 80 ਰੁਪਏ ਜੀ। ਬਾਰਾਮਾਸੀ ਨਿੰਬੂ ਜੀ 80 ਰੁਪਏ ਜੀ।
ਅਨਾਰ ਵਗੈਰਾ ਜੀ?
ਨਹੀਂ, ਅਨਾਰ ਹੈ ਨਹੀਂ ਸੀ ਆਪਣੇ ਕੋਲ, ਗ੍ਰੇਪ ਫਰੂਟ ਸੀਗਾ ਜੀ, ਉਹ ਵੀ 80 ਰੁਪਏ ਜੀ।
ਅੱਛਾ ਅੱਛਾ ਜੀ। ਤੇ ਯਾਨੀ ਰੁੱਤ ਹੈਗੀ ਨਾ ਜੀ, ਚੱਲਣਗੇ ਜੇ ਲੱਗ ਜਾਣਗੇ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਮਿਹਰਬਾਨੀ। ਉਹ ਜੀ ਆਪਾਂ ਬੂਟਿਆਂ ਬਾਰੇ ਤਾਂ ਨੌਲੇਜ ਲੈ ਲਈ ਆ, ਜਿਹੜੇ ਬੂਟੇ ਲੱਗਣ ਵਾਲੇ ਬਾਈ ਨੂੰ ਦੱਸਦੇ ਵੀ ਜਿਹੜੇ ਲੱਗਣੇ ਆ, ਜਿੰਨੇ ਰੁੱਤ ਹੈਗੀ ਆ। ਇਸ ਤੋਂ ਬਾਅਦ ਆਪਾਂ ਅੱਗੇ ਵੀ ਚੱਲਦੇ ਹਾਂ ਜੀ, ਆਜੋ। ਇਹ ਬਾਈ ਕਾਹਦੇ ਵਾਸਤੇ ਆ ਇਹ?
ਤੇ ਪ੍ਰੈਸ਼ਰ ਵਾਸਤੇ ਹੈ ਜੀ।
ਅੱਛਾ ਜੀ, ਪ੍ਰੈਸ਼ਰ ਮਤਲਬ ਪਸ਼ੂ ਪਸ਼ੂ ਦੇ ਸਪਰੇਅ ਵਗੈਰਾ ਚਿੱਟਾ ਚੁੱਟਾ ਹੈ ਹਨਾ?
ਤੇ 60 ਤਾਂ
ਠੀਕ ਹੈ ਜੀ। ਸਪਰੇਅ ਹੈ ਜਿਵੇਂ ਪਸ਼ੂਆਂ ਦੇ ਚਿੱਟੜ ਚੁੱਟੜ ਲੱਗੇ ਹੁੰਦੇ, ਉਹ ਆਪਾਂ ਉਹ ਲਾਉਣੇ ਹੋਣ ਜਾਂ ਹੋਰ ਹੀ ਕੰਮ ਲੈ ਸਕਦੇ ਆਪਾਂ ਇਹ ਤੋਂ। ਘੈਂਟ ਚੀਜ਼ ਆ। ਅੱਗੇ ਚੱਲਦੇ ਹਾਂ।
ਉਹ ਯਾਰ ਗਲਾਸ ਚਲਾਉਣੀਆਂ ਪੈਂਦੀਆਂ।
ਅਕੇਲਾ।
ਕੀ ਹਾਲ ਹੈ ਜੀ?
ਠੀਕ ਹੈ।
ਇਹ ਅਗਰਬੱਤੀ ਲਾਉਣ ਲਈ ਹੈ?
ਅਗਰਬੱਤੀ ਲਾਉਣ ਵਾਸਤੇ।
ਅੱਛਾ, ਕਿੰਨੇ ਸਟਾਰਟਿੰਗ ਹੈਗੀ ਹੈ?
ਆ 70 ਦੀ ਆ, 30 ਦੀ ਆ, 50 ਰੁਪਏ ਦੀ।
ਅੱਛਾ, 70, 30, 50।
ਅਗਰਬੱਤੀ ਧੂਪ ਲਾਓਗੇ, ਅੰਦਰ ਹੀ ਟਿਕਣਾ, ਬਾਹਰ ਨਹੀਂ ਟਿਕਣਾ।
ਠੀਕ ਹੈ, ਓਕੇ ਓਕੇ ਓਕੇ, ਠੀਕ ਹੈ, ਮਿਹਰਬਾਨੀ। ਆ ਫੁਹਾਰਾ ਉਹੀ ਆ ਗਿਆ। ਇਹਦਾ ਰੇਟ ਨਹੀਂ ਪੁੱਛਿਆ ਆਪਾਂ ਪਹਿਲਾਂ, ਰੇਟ ਕੀ ਹੈ ਬਈ ਇਹਦਾ?
ਆ 100 ਰੁਪਏ ਜੀ।
100 ਰੁਪਏ ਦਾ। ਇਹ ਕਿਹੜੇ ਕਿਹੜੇ ਕੰਮ ਆਉਂਦਾ ਇਹ?
ਆ ਸਪਰੇਅ ਦੇਣ ਵਾਸਤੇ ਹੀ, ਪਸ਼ੂਆਂ ਨੂੰ ਦਵਾਈ ਉੜ ਛਿੜਕਣ ਵਾਸਤੇ, ਪੇੜ ਪੌਦੇ ਨੂੰ ਪਾਣੀ ਉੜ ਦੇਣ ਵਾਸਤੇ।
ਅੱਛਾ ਜੀ,
ਬਸ ਪੰਜ ਛੇ ਪੰਪ ਲਾਓ, ਉਹਦੇ ਬਾਅਦ ਚੱਲੀ ਜਾਊਗਾ।
ਅੱਛਾ, ਪੇੜ ਆਪੇ ਚੱਲੀ ਜਾਂਦਾ ਉਸ ਤੋਂ ਬਾਅਦ।
ਹਰ ਬੋਤਲ 'ਚ ਆਊਗਾ।
ਠੀਕ ਹੈ, ਠੀਕ। ਕਿਤਾਬਾਂ ਵਗੈਰਾ ਨੇ। ਇਹ ਕੀ ਨੇ ਬਾਈ? ਪੇਂਟਿੰਗ?
ਫਜ਼ਲ ਹੈ ਜੀ, ਕੀੜੀ ਫਜ਼ਲ।
ਅੱਛਾ ਅੱਛਾ ਅੱਛਾ, ਇਹ ਕਾਹਦੇ ਲਈ ਹੈ?
ਇਹ ਸ਼ੋਪੀਸ ਵਾਸਤੇ, ਡੈਕੋਰੇਸ਼ਨ ਵਾਸਤੇ।
ਅੱਛਾ ਅੱਛਾ, ਸ਼ੋ ਪੀਸ ਵਾਸਤੇ ਆ। ਤੇ ਇਹ ਕਿੰਨੇ ਤੋਂ ਸਟਾਰਟ ਹੈਗਾ ਵੀਰੇ?
100 ਰੁਪਏ ਦਾ।
100 ਰੁਪਏ ਤੱਕ। ਹਾਂ, ਸ਼ੋ ਪੀਸ ਵਾਸਤੇ ਚੀਜ਼ਾਂ ਨਹੀਂ ਇਹ।
ਬਹੁਤ ਘੈਂਟ ਨੇ, ਵਧੀਆ ਚੀਜ਼ ਆ।
ਵਧੀਆ ਚੀਜ਼ ਹੈ ਜੀ।
ਆਹ ਅੱਗੇ ਨਕਸ਼ੇ ਪਏ ਆ ਜੀ। ਆਹ ਦੇਖੋ, ਆਪਾਂ ਤੁਹਾਨੂੰ ਸਾਰਾ ਘੁੰਮ ਫਿਰ ਕੇ ਇੱਦਾਂ ਦਿਖਾਉਣਾ ਚੀਜ਼ਾਂ। ਰੇਟ ਵੀ ਅੱਜ ਉਹਦੇ ਰੇਟ ਰੂਟ ਜ਼ਿਆਦਾ ਨਹੀਂ ਪੁੱਛੇ ਗਏ ਸੀਗੇ, ਵੈਸੇ ਮੈਂ ਜਿਹੜੇ ਉੱਤੇ ਲਿਖੇ ਸੀ ਉਹ ਮੈਂਸ਼ਨ ਕਰਤੇ ਜੀ। ਅੱਜ ਤੁਹਾਨੂੰ ਰੇਟ ਵੀ ਨਾਲ ਦੇ ਨਾਲ ਪੁੱਛ ਕੇ ਦੱਸਣੇ ਹੈਗੇ ਆਪਾਂ। ਤੇ ਆਜੋ ਬਣੇ ਰਹੋ, stay tuned with me. Tent ਟੁੰਟ ਲਾ ਤੇ ਮੈਨੂੰ ਲੱਗਦਾ ਇੱਧਰ ਸਮਾਪਤੀ ਹੋ ਚੁੱਕੀ ਆ। ਬਾਈ ਸੰਭਾਲੇ ਨੇ ਸਮਾਨ ਆ ਲਈ ਆਉਂਦੇ ਬਾਈ, ਬੀ ਬੂ ਲਈ ਆਉਂਦੇ ਆ।
ਹੈਗਾ ਬੈਗ ਮੋਟਰਸਾਈਕਲ ਦੇ।
ਚਲੋ ਸ਼ੁਰੂ ਕਰ ਦਿੰਦੇ ਆ। ਲਓ ਜੀ, ਖਾਣ ਪੀਣ ਦਾ ਸਮਾਨ ਵੀ ਆਪਾਂ ਗੋਲ ਗੱਪੇ ਤੁਹਾਨੂੰ ਪਤਾ ਖਾਣੇ ਹੀ ਖਾਣੇ, ਰੁੱਕ ਕੇ ਖਾਂਦੇ ਆ ਗੋਲ ਗੱਪੇ। ਬ੍ਰੈਡ ਪਕੌੜਾ ਖਾ ਲਓ ਤੁਸੀਂ ਇੱਥੇ। ਅੱਗੇ ਚੱਲਦੇ ਆਂ ਜੀ। ਬਾਈ ਕੀ ਪ੍ਰੋਡਕਟ ਆ ਜੀ, ਕੀ ਕੀ ਪ੍ਰੋਡਕਟ ਆ ਜੀ?
ਸਾਡੇ ਕੋਲ ਗੁੜ ਦੇ ਪ੍ਰੋਡਕਟ।
ਗੁੜ ਦੇ ਆ ਜੀ ਸਾਰੇ ਆਈਟਮਾਂ। ਕਿੰਨੇ ਸਟਾਰਟ ਆ ਤੇ ਕਿੰਨੇ ਕੁਆਂਟੀਟੀ?
90 ਰੁਪਏ ਤੋਂ ਸ਼ੁਰੂ ਹੁੰਦਾ ਜੀ, 300 ਰੁਪਏ ਤੱਕ ਸਭ।
ਅੱਛਾ ਜੀ, 300 ਰੁਪਏ ਤੱਕ। ਅੱਛਾ, ਗੁੜ ਦੀਆਂ ਕੁਆਲਿਟੀਆਂ ਸਾਰੀਆਂ ਇਹ। ਦੇਖੋ ਬਾਈ ਗੁੜ ਦੀਆਂ ਕੁਆਲਿਟੀਆਂ ਇਹ।
ਸ਼ੱਕਰ ਤੁਸੀਂ ਵੀ ਲੈਣੀ ਹੈ ਵੀਰੇ? ਨਹੀਂ ਨਹੀਂ ਨਹੀਂ। ਅੱਛਾ, ਗੁੜ ਪਾ ਗੁੜ ਪਿਆ ਜੀ।
ਸ਼ੱਕਰ ਵੀ ਹੈਗੀ ਆ, ਸ਼ੱਕਰ ਵੀ ਮਿਲ ਜਾਂਦੀ ਹੈ।
ਹਾਂਜੀ, ਗੁੜ ਸ਼ੱਕਰ
ਹਾਂਜੀ, ਗੁੜ ਸ਼ੱਕਰ ਬਿਸਕੁਟ ਵੀ ਹੈ ਨਾ, ਉਹ ਵੀ ਗੁੜ ਦੇ।
ਉਹਨਾਂ ਦੇ ਨੇ, ਬੀਰੋ ਵਾਲਿਆਂ ਦੇ ਨੇ।
ਅੱਛਾ, ਉਹਨਾਂ ਦੇ ਸ਼ਬੀਰ ਗਲਾਂ ਦੇ, ਠੀਕ।
ਹਾਂ, ਸਾਡੇ ਕੋਲ ਤਾਂ ਤਿਲਾਂ ਦੀਆਂ ਪਿੰਨੀਆਂ, ਅਲਸੀ ਦੀਆਂ ਪਿੰਨੀਆਂ, ਨਾਰੀਅਲ ਦੀਆਂ ਪਿੰਨੀਆਂ, ਸੌਂਫ ਵਾਲਾ ਗੁੜ, ਜਵੈਣ ਵਾਲਾ ਗੁੜ, ਅਲੱਗ-ਅਲੱਗ ਤਰ੍ਹਾਂ ਦੀਆਂ ਵੈਰਾਈਟੀਆਂ।
ਗੁੜ ਓਕੇ ਓਕੇ ਓਕੇ, ਠੀਕ ਹੈ ਜੀ। ਗੁੜ ਦੀਆਂ ਵੈਰਾਈਟੀਆਂ ਸਾਰੀਆਂ ਬਾਈ ਦੱਸਦੇ ਆ।
ਆਹ ਹੁੰਦਾ ਹੈਗਾ, ਆਹ ਪਾ ਦਿਓ। ਹਾਂ, ਇਹਨਾਂ ਨੂੰ
ਦੇਸੀ ਨਾ
ਇਹਨਾਂ ਨੇ ਮੁੰਡਿਆਂ ਨੇ ਲੈਣਾ।
ਆ ਵੀ ਆ ਬਾਈ, ਆ ਵੀ ਆ, ਆ ਵੀ ਆ। ਹਾਂਜੀ,
ਓਟਸ
ਓਟਸ ਵਾਲੇ ਵੀ ਚੈੱਕ ਕਰਾਓ।
ਗੋਦਰੇ ਦੇ ਬਿਸਕੁਟ ਵੀ ਆ, ਉਹ ਕੁਝ ਸਮਾਨ ਹੈਗਾ ਬਾਈਆਂ ਦਾ। ਫਿਰ ਤੁਹਾਨੂੰ ਦਿਖਾਉਂਦੇ ਆ। ਅਦਰਕ ਹੈ ਜੀ, ਇਹ ਕੀ ਅਦਰਕ ਹੈ ਨਾ ਜੀ?
ਇਹ ਨਹੀਂ, ਹਲਦੀ ਹੈ ਜੀ।
ਹਲਦੀ, ਹਲਦੀ ਮੈਨੂੰ ਅਦਰਕ ਲੱਗਾ। ਹਾਂਜੀ ਹਾਂਜੀ। ਤੇ ਕੀ ਰੇਟ ਆ ਜੀ ਤੇ ਕਿੱਥੋਂ ਦੀ ਹੈ ਇਹ?
60 ਰੁਪਏ ਛੋਟੇ ਪਾਏ।
60 रुपए किलो ये प्याज दो कैश में।
ਅੱਛਾ, 60 ਰੁਪਏ।
ਪੰਜ ਗਰੀ ਖੁਰਦ ਜੀ, ਗੁਰਪ੍ਰੀਤ ਸਿੰਘ, ਪੰਜ ਗਰੀ ਖੁਰਦ ਜੀ।
ਹਾਂਜੀ ਹੈ। ਅੱਛਾ, ਪੰਜ ਨੇ ਖੁਰ ਤੋਂ ਆਏ ਤੁਸੀਂ। ਗੁਰਪ੍ਰੀਤ ਸਿੰਘ ਬਾਈ ਜੀ ਨੇ ਹਲਦੀ ਲਾਈ ਹੈਗੀ ਆ, ਕਹਿੰਦੇ ਬੜੀ ਵਧੀਆ ਕਿਸਮ ਦੀ ਹੈਗੀ ਆ ਕਹਿੰਦੇ। ਆਪਾਂ ਅੱਗੇ ਚੱਲਦੇ ਹਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਕੀ ਹੈ ਆਪਣੇ ਕੋਲ ਸਮਾਨ, ਦੱਸ ਦਿਓ ਮਾੜਾ।
ਸਰ, ਹਲਦੀ।
ਹਾਂਜੀ, ਰੇਟ ਦੱਸ ਨਾਲ ਨਾਲ, ਰੇਟ ਦੱਸ ਨਾਲ।
ਮਿਰਚ।
ਕਿਹੜੀ ਹਲਦੀ ਇੱਕ?
ਹਲਦੀ ਅਦਿੱਤਿਆ।
ਅਦਿੱਤਿਆ ਹੈ ਹਲਦੀ।
ਦਿੱਤਿਆ ਕੰਪਨੀ ਹਲਦੀ, ਅੱਛਾ ਜੀ।
ਹਾਂਜੀ।
ਨਹੀਂ, ਨਵਯੁਗ ਹੈ ਸਾਡੇ ਘਰ ਦਾ।
ਤੇ ਕੀ? ਨਵਜੋਗ, ਓਕੇ ਓਕੇ ਜੀ।
ਹਾਂਜੀ।
ਹਾਂਜੀ,
ਕੀ ਰੇਟ ਹੈਗਾ ਇਹਨਾਂ ਦੀ?
ਇਹਦਾ 150 ਰੁਪਏ ਦੀ ਅੱਧਾ ਕਿੱਲੋ।
150 ਦੀ ਅੱਧਾ ਕਿਲੋ।
150 ਰੁਪਏ ਅੱਧਾ ਕਿਲੋ, ਅੱਛਾ।
ਹਾਂਜੀ।
ਹੋਰ ਕੀ ਹੈਗਾ? ਉਹ ਦੋ ਤਿੰਨ ਆਈਟਮਾਂ ਦੱਸ ਦਿਓ ਤੁਹਾਨੂੰ ਜਿਹੜੀਆਂ ਪਈਆਂ ਹੋਈਆਂ।
ਹਾਂ, ਕੜਵੇ ਬਦਾਮ ਹੈ, ਮਲੱਠੀ ਹੈ,
ਇੱਕ ਮਲੱਠੀ ਹੈਗੀ ਆ।
ਬਦਾਮ, ਮਲੱਠੀ, ਅੱਛਾ ਜੀ।
ਹਾਂਜੀ।
ਆਹ ਬਦਾਮ ਦੇ ਕਿਸ ਤਰ੍ਹਾਂ ਦੇ ਆ?
ਫਰਨੈਲ ਹੈ।
ਹਾਂਜੀ।
ਅੱਛਾ ਜੀ।
ਫਰਨੈਲ ਹੈ, ਸਰੋਂ ਦਾ ਤੇਲ ਹੈ, ਸਕੈਸ਼ ਹੈ।
ਓਕੇ ਓਕੇ, ਠੀਕ ਹੈ, ਠੀਕ ਹੈ ਜੀ। ਇਹ ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਕੌਣੀ ਤੋਂ ਜੀ।
ਕੌਣੇ ਤੋਂ, ਅੱਛਾ ਅੱਛਾ, ਠੀਕ ਹੈ ਜੀ। ਬਹੁਤ ਵਧੀਆ। ਬਦਾਮ ਹੋਰ ਤਰ੍ਹਾਂ ਦੇ ਸੀਗੇ ਆਈਟਮ ਜੀ ਆਪਾਂ ਦੇਖੀ ਜਿਹੜੀ। ਆਪਣੇ ਸਤਿ ਸ਼੍ਰੀ ਅਕਾਲ ਜੀ। ਹਾਂਜੀ, ਕੀ ਚੀਜ਼ ਹੈ ਜੀ ਇਹ? ਪਰੌਂਠੇ ਵਾਸਤੇ। ਇਹਨਾਂ ਪੈਕਟਾਂ 'ਚ ਕੀ ਹੈ ਜੀ?
ਇਹਨਾਂ ਪੈਕਟਾਂ 'ਚ ਗਰਮ ਮਸਾਲਾ।
ਇਹ ਗਰਮ ਮਸਾਲੇ, ਅੱਛਾ ਅੱਛਾ ਜੀ। ਤੁਹਾਨੂੰ ਦਿਖਾ ਦਿੰਦੇ ਹਾਂ, ਗਰਮ ਮਸਾਲੇ ਹੈਗੇ ਆ, ਹਰ ਤਰ੍ਹਾਂ ਦੇ ਗਰਮ ਮਸਾਲੇ ਵੀ ਲੱਗੇ।
ਤੁਸੀਂ ਆਏ ਜੇ ਪੱਤਰਕਾਰ?
ਵੈਸੇ ਚੈਨਲ ਆ YouTube ਤੇ ਜੀ। ਹਾਂਜੀ, Guri vlogger ਆ ਜੀ, Guri vlogger, Guri vlogger.
ਕਿਹੜਾ ਚੈਨਲ ਆ ਤੁਹਾਡਾ? Guri blogger.
ਹਾਂਜੀ ਹਾਂਜੀ ਹਾਂਜੀ।
faridkot.
ਤਲਵੰਡੀ ਭਾਈ।
ਤਲਵੰਡੀ ਤੋਂ।
ਕਹਿੰਦੇ ਹੁੰਦੇ ਆ ਧੱਕੇ ਖਾ ਖਾ ਕੇ ਅਕਲ ਆ ਜਾਂਦੀ, ਤੇ ਆਪਾਂ ਅੱਜ ਉਹਦੇ ਰੇਟ ਰੂਟ ਨਹੀਂ ਪੁੱਛਿਆ, ਅੱਜ ਰੇਟ ਰੂਟ ਸਾਰੇ ਪੁੱਛੀ ਜਾਂਦੇ ਨਾਲ ਦੇ ਨਾਲ ਆਪਾਂ ਨੂੰ, ਤੇ ਬਹੁਤ ਹੀ ਵਧੀਆ ਸਹਿਯੋਗ ਮਿਲ ਰਿਹਾ। ਪਿੱਛੇ ਜਿਹੜੀਆਂ ਭੈਣਾਂ ਖੜੀਆਂ ਸੀ ਉਹਨਾਂ ਨੇ ਆਪਾਂ ਨੂੰ ਦੱਸਿਆ ਸਾਰੀਆਂ ਚੀਜ਼ਾਂ ਬਾਰੇ, ਪਿੱਛੇ ਜਿਹੜੇ ਬਾਈ ਸੀ ਉਹਨਾਂ ਨੇ ਗੁੜ ਬਾਰੇ ਬਹੁਤ ਵਧੀਆ ਦੱਸਿਆ। ਚਲੋ ਆਪਾਂ ਹੁਣ ਅੱਗੇ ਲੈ ਕੇ ਚੱਲਦੇ ਹਾਂ, ਆਜੋ। ਬਹੁਤ ਇੰਟਰਸਟਿੰਗ ਹੋਣ ਵਾਲਾ ਵਲੌਗ ਆ ਇਹਦਾ। ਇਹ ਸਾਰੇ ਸ਼ੋ ਪੀਸ ਨੇ, ਆਹ ਦੇਖੋ ਸ਼ੋ ਪੀਸ ਬਹੁਤ ਘੈਂਟ ਆ। ਆਹ ਦੇਖੋ ਝੂਲਾ, ਤੁਸੀਂ ਦੇਖ ਸਕਦੇ ਹੋ, ਬਹੁਤ ਘੈਂਟ ਝੂਲਾ। ਬਾਈ ਝੂਲੇ ਦਾ ਕੀ ਪ੍ਰਾਈਸ ਦਾ? 8000 ਰੁਪਏ ਦਾ ਇਹ। ਠੀਕ ਹੈ ਜੀ, 8000 ਪ੍ਰਾਈਸ ਦਾ, ਸੋਹਣਾ ਚੀਜ਼ ਬਣੀ ਆ। ਆਹ ਇੱਧਰ ਸੋਫੇ ਲੱਗੇ ਛੋਟੇ ਛੋਟੇ, ਬੜੇ ਘੈਂਟ ਆ। ਆਹ ਟੇਬਲ ਆ, ਆਹ ਬੈੱਡ ਆ ਜੀ। ਬੈੱਡ ਬੜਾ ਸੋਹਣਾ, ਬੜੀ ਸੋਹਣੀ ਡਿਜ਼ਾਈਨਿੰਗ ਆ ਬੈੱਡ ਦੀ, ਦੇਖ ਸਕਦੇ ਹੋ। ਹੁਣ ਜ਼ੂਮ ਕਰਕੇ ਦਿਖਾ ਦਿੰਦੇ ਆ। ਆਹ ਦੇਖੋ ਇੱਧਰ ਹੀ ਸੋਫੇ ਪਏ ਆ, ਬੜੇ ਘੈਂਟ ਘੈਂਟ ਆ। ਬਾਈ ਆਹ ਸੈੱਟ ਦਾ ਕੀ ਪ੍ਰਾਈਸ ਆ ਜੀ, ਦੱਸੋ ਮਾੜਾ ਜਿਹਾ। ਆਹ ਸੋਫੇ
16,500 ਰੁਪਏ ਦਾ ਹੀ ਵਿਦਆਊਟ ਟੇਬਲ।
16.5 ਦਾ ਵਿਦਆਊਟ ਟੇਬਲ ਸੀ ਜੀ। ਅੱਛਾ, ਟੇਬਲ ਅਲੱਗ ਲੈਣਾ ਪਏਗਾ ਜੀ। ਠੀਕ ਹੈ ਜੀ, 16,500 ਦਾ ਇਹ। ਆ ਤੁਹਾਨੂੰ ਦਿਖਾ ਦਿੰਦੇ ਫਿਰ 16,500 ਦਾ ਇੱਕ ਤਾਂ ਵੱਡਾ ਸੋਫਾ, ਇਹ ਨਾਲ ਦੋ ਆ ਨੇ, ਇੱਕ ਆ ਨੇ। ਆਹ ਟੇਬਲ ਨਹੀਂ ਵਿੱਚ ਹੈਗਾ, ਆਹ ਹੈਗਾ 16,500 ਦਾ ਸਾਰਾ ਦਾ। ਇੱਧਰ ਲੱਕੜ ਦੇ ਕੁਛ ਪਈਆਂ ਫੱਟੀਆਂ ਆਈਆਂ ਨਹੀਂ, ਬਾਕਸ ਦਰਾਜ ਨੇ। ਇੱਧਰ ਵੀ ਬਹੁਤ ਘੈਂਟ ਘੈਂਟ ਪਏ ਆ ਬਾਈਆਂ ਦੇ ਸੋਫੇ।
ਇਹਨਾਂ ਵੀਰੇ ਰੇਟ ਦੱਸ ਦਿਓ ਮਾੜਾ ਜਿਹਾ।
ਇਹ 1,65,000 ਰੁਪਏ ਦਾ ਮਾਡਲ ਹੈ ਜੀ, ਅੱਜ ਆਫਰ 'ਚ ਲੱਗਿਆ 1,30,000 ਰੁਪਏ।
ਅੱਛਾ ਅੱਛਾ, 1,30,000 ਦਾ ਸਾਰਾ ਟੋਟਲ ਜਿਹੜਾ ਸਾਰਾ ਪਿਆ।
ਸਾਰਾ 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 ਟੋਟਲ।
ਅੱਛਾ, ਇੱਧਰ ਆਹ ਤੁਹਾਨੂੰ ਦਿਖਾ ਦਿੰਦੇ ਇੱਧਰ 1,65,000 ਹੈਗਾ ਦਾ।
ਆਹ ਦੇਖੋ, ਹੁਣ ਦਿਖਾਓ ਜੀ ਸਰ, ਇੱਥੋਂ ਸ਼ੁਰੂ ਕਰਕੇ।
ਹਾਂਜੀ ਹਾਂ, ਅੱਛਾ ਅੱਛਾ, ਇੱਥੋਂ ਸ਼ੁਰੂ ਦਿਖਾਉਣਾ ਜੀ। ਆਹ ਦੇਖੋ, ਇੱਧਰ ਤੁਹਾਨੂੰ ਦਿਖਾ ਦਿੰਦੇ ਹਾਂ। ਬਾਈ ਕਹਿੰਦੇ 1,30,000 ਦਾ।
ਇਹ ਹਾਂ, ਇਹ 9 ਸੀਟਰ ਸੋਫਾ ਜੀ,
ਹਾਂਜੀ, 9 ਸੀਟਰ। ਓਕੇ ਓਕੇ, ਠੀਕ ਹੈ ਜੀ।
10 ਸਾਲ ਦੀ ਗਾਰੰਟੀ ਹੈ ਜੀ ਗੱਦੀ ਦੀ।
10 ਸਾਲ ਦੀ ਗਾਰੰਟੀ ਬਾਈ ਜੀ ਕਹਿੰਦੇ, ਗੱਦੀ ਖਰਾਬ ਹੋ ਜੇ, ਕੁਛ ਵੀ ਹੋ ਜੇ। ਆਹ ਦੇਖੋ, ਬਹੁਤ ਘੈਂਟ ਸੋਫਾ ਬਾਈ।
ਇਹ ਸਾਰੀ ਰਾਇਲ ਲੁੱਕ ਦੇ ਵਿੱਚ ਹੈ ਜੀ, PU metallic polish ਦੇ ਵਿੱਚ ਹੈ।
ਅੱਛਾ ਅੱਛਾ ਜੀ, ਅੱਛਾ ਅੱਛਾ ਜੀ, ਹੂੰ ਹੂੰ, okay ਜੀ।
322 composite 11 chair high back.
ਤੇ ਤੁਸੀਂ ਕਿਹੜੀ ਜਗ੍ਹਾ ਤੋਂ ਆਏ ਬਾਈ?
Kotkapura,
Kotkapura. ਤੇ ਤੁਹਾਡੀ ਆਪਣੀ ਸ਼ਾਪ ਦਾ ਨਾਮ ਦੱਸ ਦਿਓ।
New Bombay furniture Faridkot ਜੀ।
New Bombay Faridkot. Okay ਜੀ, ਠੀਕ ਹੈ ਬਾਈ, ਮਿਹਰਬਾਨੀ ਜੀ।
Okay sir.
ਗੱਡੀਆਂ ਖੜੀਆਂ ਸੀ ਯੂ। ਆਪਾਂ ਵੀਰੇ ਇੱਥੇ ਕਿਵੇਂ ਕੀ ਹਿਸਾਬ ਮਤਲਬ ਕਿ ਗੱਡੀ ਦਾ ਇਹਦਾ ਪ੍ਰਾਈਸ, ਕਿਹੜਾ ਮਾਡਲ ਦਾ ਤੇ
ਹਾਂਜੀ। ਇਹ ਐਸ ਕੈਪ ਜ਼ੈਡ ਮਾਡਲ ਹੈ ਸਰ, ਕਮਰਸ਼ੀਅਲ।
ਕਿਹੜੀ ਕਿਹੜੀ?
ਐਸ ਕੈਪ ਜ਼ੈਡ ਮਾਡਲ ਹੈ ਸਰ, ਕਮਰਸ਼ੀਅਲ 'ਚ ਟੌਪ ਮਾਡਲ ਆ ਜਾਂਦਾ ਹੈ।
ਅੱਛਾ, ਐਸਕਪ ਜ਼ੈਡ। ਅੱਛਾ, ਟੌਪ ਮਾਡਲ।
ਹਾਂਜੀ।
ਓਕੇ, ਕੀ ਪ੍ਰਾਈਸ ਹੋਣ ਵਾਲਾ ਦਾ?
ਇਹ 16 ਲੱਖ 15,000 ਹੈ ਸਰ, ਔਨ ਰੋਡ ਪ੍ਰਾਈਸ।
60 ਲੱਖ 5 50,000।
ਹਾਂਜੀ।
ਓਕੇ ਓਕੇ ਓਕੇ, ਠੀਕ ਹੈ ਜੀ। ਬਹੁਤ ਘੈਂਟ ਬਣੀ ਗੱਡੀ। ਹਾਂ ਦੇਖੋ, ਤੁਹਾਨੂੰ ਦਿਖਾ ਦਿੰਦੇ ਹਾਂ।
ਐਕਸ ਸ਼ੋਰੂਮ ਪ੍ਰਾਈਸ ਇਹਦਾ ਹੈ 15.5 ਲੱਖ ਜੀ।
ਓਕੇ ਜੀ, ਸ਼ੋਰੂਮ ਪ੍ਰਾਈਸ 5.5 ਲੱਖ। ਓਕੇ ਓਕੇ, ਠੀਕ ਹੈ। ਪਿੱਛੇ ਸਮਾਨ ਸਮੂਨ ਰੱਖਣ ਨੂੰ ਵਧੀਆ ਖੁੱਲ੍ਹੀ ਬਣਾਈ ਹੈ। ਤੁਹਾਨੂੰ ਦਾ ਗੇੜਾ ਹੀ ਕਢਾ ਦਿੰਦੇ ਆਪਾਂ ਸਾਰਾ, ਪਿੱਛੋਂ ਲੁੱਕ ਦਿਖਾ ਦਿੰਦੇ ਇਹਦੀ। ਆਹ ਦੇਖੋ, ਆਈਸੂਯੂ ਟਰੱਕ ਹੀ ਆ, ਜਿਵੇਂ ਬੱਚਿਆਂ ਦਾ ਮੌਨਸਟਰ ਟਰੱਕ ਨਹੀਂ ਹੁੰਦਾ, ਉਦਾਂ ਹੀ ਆ। ਅੱਗੇ ਚੱਲਦੇ ਆ ਜੋ। ਇਹ ਹਾਈਲੈਕਸ ਕੰਪਨੀ ਦੀ ਗੱਡੀ ਆ ਤੇ ਬਾਈ ਹੈ ਨਹੀਂ, ਪਤਾ ਨਹੀਂ ਕਿਤੇ ਗਏ ਹੋਏ ਆ। ਇਹ ਤੁਹਾਨੂੰ ਆਪਾਂ ਇਹਨਾਂ ਬਾਰੇ ਵੀ ਦੱਸ ਦੇਣਾ ਸੀਗਾ। ਸਤਿ ਸ਼੍ਰੀ ਅਕਾਲ ਜੀ। ਬਾਈ, ਕੀ ਗੱਡੀ ਦਾ ਹੈਗਾ ਦੱਸੋ ਫੀਚਰਸ ਬਾਰੇ ਸਾਰਾ ਕੁਛ।
ਆਪ ਕਿੱਥੇ ਹੋ ਸਰ?
ਤਲਵੰਡੀ ਭਾਈ ਤੋਂ।
ਸਰ, ਹਾਈਲੈਕਸ ਕਾਰ ਹੈ ਜੀ।
ਅੱਛਾ ਜੀ,
ਹਾਂਜੀ,
ਠੀਕ ਹੈ। ਓਕੇ,
ਇਹ ਆਪਣੀ ਐਗਰੀਕਲਚਰ ਵਾਸਤੇ ਮੋਸਟਲੀ ਯੂਜ਼ ਹੁੰਦੀ ਹੈ ਜੀ।
ਐਗਰੀਕਲਚਰ ਵਾਸਤੇ ਸਰ, ਠੀਕ ਹੈ ਜੀ। ਕੀ ਪ੍ਰਾਈਸ ਦਾ ਹੈਗਾ ਇਹਦਾ?
ਇਹਦਾ ਪ੍ਰਾਈਸ ਹੈਗਾ 44.5 ਲੱਖ ਰੁਪਏ, ਔਨ ਰੋਡ ਪੈਂਦੀ ਹੈ ਜੀ।
ਔਨ ਰੋਡ 44.5 ਲੱਖ।
ਹਾਂਜੀ, 44.5 ਲੱਖ ਰੁਪਏ।
ਠੀਕ ਹੈ, ਠੀਕ, 44.5 ਲੱਖ, ਠੀਕ ਹੈ ਜੀ। ਘੈਂਟ ਗੱਡੀ ਬਣੀ ਜਾਂਦੀ। ਇਹਨਾਂ ਐਵਰੇਜ ਵਗੈਰਾ ਦਾ ਕੀ ਹਿਸਾਬ ਹੁੰਦਾ ਜੀ?
ਸਰ, ਐਵਰੇਜ ਇਹਦੀ ਰਹੇਗੀ ਆਪਣੇ 10-12 ਦੀ ਐਵਰੇਜ ਰਹਿੰਦੀ ਹੈ ਜੀ ਇਹਦੀ।
10-12 ਦੇ ਐਵਰੇਜ ਆ, ਕਿਉਂਕਿ ਵੱਡੀ ਗੱਡੀ ਹੈ ਨਾ, ਵੱਡਾ ਇੰਜਨ ਹੈ।
ਹਾਂਜੀ।
ਠੀਕ ਹੈ, thank you.
ਬਾਕੀ ਇਹਦੀ ਕੁਆਲਿਟੀਆਂ ਬਹੁਤ ਹੈ ਸਰ।
ਹਾਂਜੀ, ਅੱਛਾ ਅੱਛਾ ਜੀ, ਇਹ 'ਚ
ਕਾਰ ਜਿੰਨੇ ਮਰਜ਼ੀ ਖੱਡੇ 'ਚ ਚਲੀ ਜਾਏ, ਫਰੰਟ ਬੰਪਰ ਇਹਦਾ ਜਿਹੜਾ ਹੈਗਾ ਉਹ ਟੱਚ ਨਹੀਂ ਹੁੰਦਾ ਜੀ, ਕਿਉਂਕਿ ਇਹਦਾ ਜਿਹੜਾ ਅਪਰੋਚ ਐਂਗਲ ਹੈਗਾ 29 ਡਿਗਰੀ ਦਾ ਹੈਗਾ ਜੀ।
ਅੱਛਾ, ਟੱਚ ਨਹੀਂ ਹੁੰਦਾ। ਓਕੇ ਓਕੇ, ਹਾਂਜੀ ਹਾਂਜੀ, ਉੱਚਾ ਉੱਚਾ ਬਣਿਆ ਹੋਣਾ ਜੀ। ਠੀਕ ਹੈ, ਹਾਂਜੀ ਹਾਂਜੀ
ਠੀਕ ਹੈ ਜੀ। ਔਰ ਜਿਹੜਾ ਇਹਦਾ ਪਿੱਛੇ ਗੁੱਡਸ ਦੀ ਗੱਲ ਕਰੀਏ ਜੀ, ਇਹਦੇ 'ਤੇ 505 55 ਕਿਲੋ ਤੁਸੀਂ ਸਮਾਨ ਰੱਖ ਸਕਦੇ ਹੋ ਜੀ।
ਹਾਂਜੀ, ਓਕੇ, ਖੁੱਲ੍ਹੀ ਬਣੀ ਕਾਫੀ ਪਿੱਛੇ ਲੱਗੀ।
ਠੀਕ ਹੈ ਜੀ। ਹਾਂਜੀ, ਇਹਦੇ ਅੰਦਰ ਕਮਾਨੀਆਂ ਪਾਈਆਂ ਹੋਈਆਂ ਪਿੱਛੇ।
ਅੱਛਾ ਜੀ।
ਇਹਦਾ ਜਿਹੜਾ ਪਿਛਲਾ ਅਪਰੋਚ ਐਂਗਲ ਹੈਗਾ ਜੀ, ਉਹ 26 ਡਿਗਰੀ ਐਂਗਲ ਹੈ ਜੀ।
ਹਾਂਜੀ ਹਾਂਜੀ ਓਕੇ ਜੀ, ਠੀਕ ਹੈ।
ਹਾਂਜੀ।
ਇਹਦਾ ਬੈਨੀਫਿਟ ਨਾਲ ਮੁੜ ਕੇ ਨਹੀਂ ਗੱਡੀ ਜਿਹੜੀ ਕਮਾਨੇ ਪਾਈ।
ਬੁੜਕਦੀ ਨਹੀਂ ਹੈ ਗੱਡੀ, ਜਿੰਨਾ ਮਰਜ਼ੀ ਵਜਨ ਹੋਏ, ਤੁਹਾਡੀ ਗੱਡੀ ਕਦੇ ਖੱਡੇ 'ਚ ਫਸੇਗੀ ਨਹੀਂ ਜੀ।
ਹਾਂਜੀ,
ਇਹ ਕਾਰ ਦਾ ਇਹ ਬੈਨੀਫਿਟ ਹੈ ਜੀ।
ਬਿਲਕੁਲ ਬਿਲਕੁਲ ਠੀਕ, ਇਹਦਾ ਬੈਨੀਫਿਟ ਹੈ। ਠੀਕ ਹੈ ਜੀ। ਇੱਕ ਵਾਰੀ ਪ੍ਰਾਈਸ ਮਾੜਾ ਫਿਰ ਦੱਸ ਦਿਓ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਸਰ, ਮੈਂ ਆਈਜੀਐਮ ਟੋਇਟਾ ਫਿਰੋਜ਼ਪੁਰ ਤੋਂ ਰਿਪਰੈਜ਼ੈਂਟ ਕਰਦਾ ਜੀ। ਮੇਰਾ ਨਾਮ ਰਾਹੁਲ ਹੈ ਜੀ।
ਠੀਕ ਹੈ, ਓਕੇ ਜੀ, ਤੁਹਾਨੂੰ ਫਿਰੋਜ਼ਪੁਰ ਮਿਲ ਸਕਦੇ ਹਾਂ।
ਠੀਕ ਹੈ ਜੀ। ਮੇਰਾ ਕੰਟੈਕਟ ਨੰਬਰ ਹੈ 9041225657 ਜੀ।
ਓਕੇ ਜੀ, ਕੰਟੈਕਟ ਨੰਬਰ ਤੁਸੀਂ ਸਾਰਾ ਇੱਕ ਵਾਰੀ ਦੁਬਾਰਾ ਫਿਰ ਬੋਲ ਦਿਓ।
ਮੇਰਾ ਕੰਟੈਕਟ ਨੰਬਰ ਹੈ 9041225657 ਜੀ।
ਹਾਂਜੀ, ਓਕੇ, ਤੁਹਾਡਾ ਸੰਪਰਕ ਕਰ ਸਕਦੇ ਸਾਰੇ ਜਿਹਨੂੰ ਵੀ ਲੋੜ ਹੈਗੀ ਹੈ ਨਾ। ਠੀਕ, thank you ਜੀ।
ਕੋਈ ਵੀ ਕਾਰ ਟੋਇਟਾ ਦੀ ਲੈਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦੇ।
ਓਕੇ ਜੀ, thank you. ਬਾਈ ਨੂੰ ਫੋਟੋ ਚਾਹੀਦੀ ਹੁੰਦੇ ਆ। ਇੱਧਰ ਆ ਗਏ ਸਪਰੇਅ ਵਾਲੇ ਜਹਾਜ਼, ਮੈਂ ਤਾਂ ਉਹਨਾਂ ਨੂੰ ਜਹਾਜ਼ ਕਹਿਣਾ ਹੁੰਦਾ। ਦੇਖੋ ਘੈਂਟ ਬਣਿਆ ਵੀ। ਮੈਂ ਕਹਾ ਵੱਡਾ ਹੋ ਗਿਆ। ਸਪਰੇਅ ਵਾਲੇ ਪੰਪ ਸਾਰੇ ਮੇਰੇ ਹਿਸਾਬ ਨਾਲ। ਤੇ ਟਰੈਕਟਰ ਆ ਗਏ ਮਹਿੰਦਰਾ ਨੋਵੋ। ਆਪਾਂ ਬਾਈ ਇੱਥੇ ਤੁਸੀਂ ਇੱਥੇ ਤੁਸੀਂ ਇੱਧਰ ਟਰੈਕਟਰ ਬਾਰੇ ਦੱਸ ਦਿਓ ਕੁਛ, ਨਹੀਂ ਕੁਛ ਟਰੈਕਟਰ ਬਾਰੇ ਦੱਸ ਦਿਓ ਕੁਛ, ਮਾਡਲ ਨੰਬਰ ਤੇ ਕੀ ਪ੍ਰਾਈਸ ਤੇ।
ਹਾਂਜੀ ਹਾਂਜੀ, ਇਹ ਆ ਜੀ ਇੱਧਰ, ਇਹ 605 ਨੋਵੋ ਆ ਜੀ, ਇਹ CRD ਆ।
ਹਾਂਜੀ, ਅੱਛਾ ਜੀ, ਠੀਕ ਹੈ ਜੀ,
ਤੇ ਉਹ ਰੇਟ ਹੈਗਾ ਇਹਦਾ 12,20,000 ਰੁਪਇਆ, ਲੱਖ ਰੁਪਇਆ ਡਿਸਕਾਊਂਟ ਆ, 11,20,000 ਦਾ ਜੀ।
ਠੀਕ ਹੈ ਜੀ। 11 ਲੱਖ ਵੀਹ ਰੇਟ ਹੈ।
ਹਾਂਜੀ, ਇਹ CRD ਆ ਜੀ।
ਠੀਕ ਹੈ, ਠੀਕ ਹੈ।
ਬਾਕੀ ਇਹ ਇੱਧਰ ਆਪਣਾ 655 ਆ ਜਾਂਦਾ, ਉਹ 68 ਹਾਰਸ ਪਾਵਰ ਦਾ ਜੀ, 68 ਹਾਰਸ ਪਾਵਰ ਆ, ਫੋਰ ਵੀਲ ਡਰਾਈਵ ਆ, ਪਲੱਸ ਅੱਗੇ ਵਾਲਾ ਅਸੈਸਰੀ ਵੇਟ ਹੋ ਗਏ, ਗਾਰਡ ਹੋ ਗਿਆ, ਫੈਂਡਰ ਹੋ ਗਏ, ਕੈਨੋਪੀ ਹੋ ਗਈ, ਹੁੱਡ ਹੋ ਗਈ, ਇਹ ਕੰਪਨੀ ਫਿਟਡ ਹੀ ਆਉਂਦੀ ਹੈ।
ਅੱਛਾ ਜੀ, ਅੱਛਾ, 650 ਆਪਣਾ ਦਿਖਾ ਰਹੀ ਹੈ। ਅੱਛਾ, 68 68 ਪਾਵਰ। ਠੀਕ ਹੈ ਜੀ। ਹਾਂਜੀ, ਓਕੇ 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 ਜੀ। ਹਾਂਜੀ, ਅੱਛਾ ਜੀ, ਓਕੇ ਓਕੇ, ਠੀਕ ਹੈ ਜੀ, ਠੀਕ ਹੈ ਜੀ।
ਹਾਈ ਲੋ ਮੀਡੀਅਮ ਆ ਜੀ। ਇਹ ਸ਼ਟਲ ਲੀਵਰ ਦੇ ਨਾਲ ਆਉਂਦਾ। ਇਹ 15 ਸਪੀਡਾਂ ਫੋਰਵਰਡ ਆ, 15 ਹੀ ਰਿਵਰਸ ਆ।
ਸੈਟ ਲੀਵਰ ਨਾਲ, ਓਕੇ ਜੀ।
ਇਹ CRD ਆਉਂਦਾ, ਫਰੰਟ ਵਾਲਾ ਹਿੱਸਾ ਦਾ ਕਰਾਰੋ ਦਾ ਆਉਂਦਾ।
ਕਰਾਰ ਓਕੇ।
ਅੱਗੇ ਵਾਲੇ ਟਾਇਰ ਹੈਗੇ ਆ ਇਹਦੇ 9 5 24 ਦੇ।
ਅੱਛਾ, 9 5 24 ਦੇ ਅਗਲੇ।
ਹਾਂ, 9 9 5 24 ਦੇ, ਪਿੱਛੇ ਵਾਲੇ ਹੈਗੇ 16 9 28 ਦੇ।
ਅੱਛਾ, 16 9 28 ਦੇ।
ਇਹ CRD ਵਿੱਚ ਮਾਡਲ ਹੈ।
ਓਕੇ ਜੀ, ਓਕੇ, ਠੀਕ ਹੈ।
ਹਾਂਜੀ,
ਬੜੀ ਘੈਂਟ ਚੀਜ਼ ਬਣੀ ਵੀ ਆ। ਤੇ ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਜੀ ਲੁਧਿਆਣਾ ਤੋਂ ਜੀ।
ਤੁਸੀਂ ਲੁਧਿਆਣੇ ਤੋਂ ਆਏ ਹੋ, ਠੀਕ ਹੈ ਜੀ।
ਹਾਂਜੀ, ਮੈਂ ਮਹਿੰਦਰਾ ਟਰੈਕਟਰ ਕੰਪਨੀ ਤੋਂ।
ਟਰੈਕਟਰ ਕੰਪਨੀ, ਠੀਕ ਹੈ ਜੀ ਆਪਣਾ।
ਬਾਕੀ ਇਹ ਸ਼ਟਲ ਲੀਵਰ ਨਾਲ ਆਉਂਦਾ ਹੈ।
ਅੱਛਾ ਅੱਛਾ ਜੀ,
ਹਾਂ, 15 ਰਿਵਰਸ ਆ, 15 ਫੋਰਵਰਡ ਆ।
ਓਕੇ ਓਕੇ, ਠੀਕ ਹੈ ਜੀ।
ਡਬਲ ਡਿਸਟ੍ਰੀਬਿਊਟਰ ਆ, ਇੰਡੀਪੈਂਡੈਂਟ ਕਲੱਚ ਆ।
ਇੰਡੀਪੈਂਡੈਂਟ ਕਲਚ, ਓਕੇ, ਠੀਕ ਹੈ।
ਇਹਦੇ ਕੁਇਕ ਲਿਫਟ ਵੀ ਆਉਂਦੀ ਹੈ ਇਹਦੇ।
ਅੱਛਾ, ਕੋਈ ਕਲੈਕਟ ਦੇ ਆਵਾਜ਼ ਨਾਲ, ਓਕੇ, ਠੀਕ।
ਬਾਕੀ ਇਹ 605 60 ਹਾਰਸ ਪਾਵਰ ਆ। ਇਹ ਲੋਗੋ CRD।
ਅੱਛਾ, ਇਹ 60।
ਹਾਂਜੀ, ਇਹਦਾ ਵੀ ਫਰੰਟ ਵਾਲਾ ਹਿੱਸਾ ਕਰਾਰੋ ਦਾ ਆਉਂਦਾ ਹੈ, ਹਾਈ ਲੋ ਮੀਡੀਅਮ ਆਉਂਦਾ ਆ, ਸੱਟ ਲੀਵਰ ਦੇ ਨਾਲ ਆ ਇਹ, ਡਬਲ ਡਿਸਟ੍ਰੀਬਿਊਟਰ ਆ, ਡਬਲ ਕਲੱਚ ਆ, ਇੰਡੀਪੈਂਡੈਂਟ।
ਅੱਛਾ ਅੱਛਾ। ਅੱਛਾ ਜੀ। ਓਕੇ ਜੀ। ਠੀਕ ਹੈ, 60 ਲੀਵਰ। ਹਾਂਜੀ। ਠੀਕ ਹੈ ਜੀ।
ਹਾਂਜੀ, ਔਰ ਲਿਫਟ ਕਪੈਸਿਟੀ ਇਹਦੀ 27 ਕੁਆਂਟਲ ਦੀ ਹੈ, ਡਬਲ ਕੰਟਰੋਲਰ ਆਉਂਦਾ ਇਹਦਾ।
27 27 ਕੁਇੰਟਲ। ਓਕੇ ਓਕੇ, ਟੋਟਲ ਟੋਟਲ ਠੀਕ।
ਹਾਂ, ਉਹ ਪਿੱਛੇ, ਹਾਂ, ਪਿੱਛੇ ਵਾਲਾ ਹਿੱਸਾ ਇਹਦਾ ਪਲੈਂਟਰੀ ਡਰਾਈਵ ਆਉਂਦਾ ਹਿੱਸਾ ਜਿਹੜਾ ਇਹਦਾ।
ਅੱਛਾ, ਹਾਂਜੀ। ਅੱਛਾ, ਪਲੈਂਟੀ। ਓਕੇ ਓਕੇ ਜੀ।
ਹਾਂਜੀ,
ਬਹੁਤ ਵਧੀਆ ਚੀਜ਼ ਆ, ਕਿਸਾਨ ਵੀਰੋ ਖਰੀਦ ਸਕਦੇ ਹੋ ਤੁਸੀਂ।
ਬਾਕੀ ਇਹਦੇ ਨਾਲ ਇੱਕ ਹੋਰ ਆ PS ਆਉਂਦਾ ਆ, ਇਹ ਵਿਦਆਊਟ CRD ਆਉਂਦਾ ਇਹ।
ਅੱਛਾ ਜੀ। ਇਹ ਅਲੱਗ ਮਾਡਲ ਆ, ਹੋਰ ਮਾਡਲ ਆ।
ਹਾਂਜੀ, ਇਹ 50 ਹੋਰਸ ਪਾਵਰ ਆ, ਕੈਟਾਗਰੀ ਆਪਾਂ 57 ਕਹਿ ਸਕਦੇ ਹਾਂ।
ਅੱਛਾ ਜੀ। ਅੱਛਾ, 57। ਓਕੇ।
ਹਾਂ, ਇਹਦਾ ਵੀ ਫਰੰਟ ਵਾਲਾ ਹਿੱਸਾ ਕਰਾਰੋ ਆਉਂਦਾ ਹੈ, ਸੱਟ ਲੀਵਰ ਦੇ ਨਾਲ ਆ ਇਹ, ਵਿਦਆਊਟ CRD ਹੈ, ਡਬਲ ਡਿਸਟ੍ਰੀਬਿਊਟਰ ਆ, ਇੰਡੀਪੈਂਡੈਂਟ ਕਲੱਚ, ਜਿਹੜੀ ਲਿਫਟ ਵੀ 27 ਕੁਆਂਟਲ ਦੀ ਆਉਂਦੀ।
ਠੀਕ ਹੈ ਜੀ। ਓਕੇ ਜੀ। ਠੀਕ ਹੈ ਜੀ। ਹਾਂਜੀ, ਇਹਦੀ 27 ਕੁਇੰਟਲ। ਇਹਦੀ ਕੀਮਤ ਕਿੰਨੀ ਦੱਸੀ ਆਪਾਂ?
ਇਹ ਆਪਣਾ ਹੈਗਾ 10.5 ਲੱਖ ਦਾ ਜੀ।
10.5 ਲੱਖ ਦਾ।
ਹਾਂਜੀ, 10.5 ਲੱਖ ਦਾ 4 ਵੀਲ ਡਰਾਈਵ ਆ। ਇਹਦੇ ਵਿੱਚ 2 ਵੀਲ ਡਰਾਈਵ ਵੀ ਆਉਂਦਾ, ਉਹ ਹੈਗਾ 9,25,000 ਰੁਪਏ।
ਅੱਛਾ, ਹੋਰ। ਓਕੇ ਓਕੇ, ਠੀਕ ਹੈ, ਠੀਕ ਠੀਕ ਹੈ।
ਹਾਂਜੀ, ਇਹ ਨਮੈਟਿਕ ਪਲਾਂਟਰ ਆ ਜੀ ਇਹ।
ਅੱਛਾ ਅੱਛਾ ਜੀ।
ਹਾਂ, ਇਹ ਮਹਿੰਦਰਾ ਦਾ ਆ।
ਮੈਟਿਕ ਓਕੇ, ਇਹ ਮਹਿੰਦਰਾ ਨਾਲ ਦੇ ਮਹਿੰਦਰਾ ਦਾ, ਇਸੇ ਕੰਪਨੀ ਦਾ।
ਹਾਂਜੀ, ਨਮੈਟਿਕ ਪਲਾਂਟਰ ਆ ਇਹ। ਆਪਾਂ ਜਿਵੇਂ ਮੱਕੀ ਬੀਜਣੀ ਹੈ, ਸਰੋਂ ਬੀਜਣੀ ਹੈ, ਸਰੋਂ ਵਗੈਰਾ ਫਸਲ ਆਪਾਂ ਬੀਜ ਸਕਦੇ।
ਹਾਂਜੀ। ਅੱਛਾ ਅੱਛਾ ਜੀ। ਅੱਛਾ, ਫਸਲਾਂ ਬੀਜਣ ਲਈ ਆ। ਹਾਂ, ਇਹ ਨਵਾਂ ਪ੍ਰੋਜੈਕਟ ਆਇਆ, ਹੁਣੇ ਆਇਆ ਇਹ?
ਹਾਂਜੀ, ਹਾਂਜੀ, ਜ਼ਿਆਦਾਤਰ ਹੁਣ ਚੱਲ ਕਾਫੀ ਟਾਈਮ ਹੋ ਗਿਆ ਉੱਦਾਂ ਤਾਂ ਇਹਨੂੰ, ਜ਼ਿਆਦਾਤਰ ਤਾਂ ਮੱਕੀ, ਜਿਵੇਂ ਆਪਾਂ ਹੁਣ ਅਚਾਰ ਵਗੈਰਾ ਪਾਉਣ ਲੱਗ ਗਏ ਨਾ, ਆਪਣੇ ਪੰਜਾਬ ਵਿੱਚ ਜ਼ਿਆਦਾਤਰ ਅਚਾਰ ਪਾਉਣ ਲੱਗ ਗਏ, ਹੁਣ ਫਿਰ ਨਮੈਟਿਕ ਪਲਾਂਟਰ ਨਾਲ ਹੀ ਬੀਜਦੇ ਆ ਜੀ।
ਅੱਛਾ ਅੱਛਾ। ਮੱਕੀ ਚਾਰ। ਹਾਂਜੀ ਹਾਂਜੀ ਹਾਂਜੀ। ਓਕੇ ਓਕੇ ਜੀ।
ਹਾਂਜੀ, okay okay, ਧੰਨਵਾਦ।
ਠੀਕ ਹੈ ਵੀਰ ਜੀ, thank you for ਇਨਫੋਰਮੇਸ਼ਨ. ਬਈ ਆਪਾਂ ਇੱਥੇ ਹੀ
ਹਾਂਜੀ।
ਕਿਹੜੀ ਕੰਪਨੀ, ਰਾਮਗੜੀਆ ਕੰਪਨੀ ਦਾ ਕਰਾਈਏ? ਕੀ ਪ੍ਰਾਈਸ ਆ ਤੇ ਕਿਹੜਾ ਮਾਡਲ ਕੀ ਹੁੰਦਾ ਇਹਦਾ ਜੀ?
ਇਹਦੇ ਨਾਲ ਵੀ ਲਾਈਕਾ ਸਿਸਟਮ ਹੁੰਦਾ ਤੇ ਇਹ 8 ਤੋਂ 12 ਫੁੱਟ ਹੋ ਜਾਂਦਾ, ਮਤਲਬ ਕਿ ਬਾਹਰ ਨੂੰ ਖੁੱਲ੍ਹ ਜਾਂਦਾ ਇਹ।
ਹਾਂਜੀ। ਅੱਛਾ ਜੀ।
ਹਾਂਜੀ, ਤੇ ਇਹਦਾ ਪ੍ਰਾਈਸ ਵੀਰੇ ਹੈਗਾ 4.5 ਲੱਖ ਰੁਪਏ।
ਅੱਛਾ, 62 ਤੋਂ 12। 4.5 ਲੱਖ ਰੁਪਏ ਦਾ। ਠੀਕ ਹੈ। ਤੇ ਕਿਹੜੀ ਜਗ੍ਹਾ ਤੋਂ ਆਏ ਤੁਸੀਂ ਬਾਈ?
ਵੀਰੇ ਆਪਾਂ ਚਹਿਲ ਪਿੰਡ ਤੋਂ।
ਚਹਿਲ ਪਿੰਡ ਤੋਂ। ਅੱਛਾ ਅੱਛਾ ਅੱਛਾ, ਚਹਿਲ ਇੱਥੇ, ਠੀਕ ਹੈ। ਲੋਕਲ ਹੀ ਘੈਂਟ ਬਣਿਆ, ਦੇਖ ਲਓ ਤੁਸੀਂ। ਜੇ ਕਿਸੇ ਨੇ ਖਰੀਦਣਾ ਬਾਈ ਚਹਿਲ ਪਿੰਡ ਤੋਂ ਆ। ਦੇਖੋ, ਰਾਮਗੜੀਆ faridkot ਨਾ ਕੰਟੈਕਟ ਨੰਬਰ ਲਿਖਿਆ ਹੋਇਆ ਇੱਥੇ। ਚਲੋ ਬਾਈ ਤੋਂ ਪੁੱਛਦੇ ਨਹੀਂ ਆਪਾਂ, ਲਿਖਿਆ ਲੱਭ ਗਿਆ ਆਪਾਂ ਨੂੰ, ਨੋਟ ਕਰ ਲਓ ਤੁਸੀਂ ਸਾਰਿਆਂ ਨੇ ਤੇ ਬਾਈ ਨਾਲ ਸੰਪਰਕ ਕਰ ਸਕਦੇ ਹੋ। ਇੱਕ ਵਾਰ ਤੁਹਾਨੂੰ ਕੰਟੈਕਟ ਨੰਬਰ ਫਿਰ ਦਿਖਾ ਦਿੰਦੇ ਬਾਈਆਂ ਦੇ। ਇੱਧਰੋਂ ਆਪਾਂ ਲਗਭਗ ਸਾਰੀਆਂ ਚੀਜ਼ਾਂ ਵੇਖ ਲਈਆਂ ਨੇ, ਹੁਣ ਆਪਾਂ ਹੋਰ ਪਾਸੇ ਚੱਲਦੇ ਹਾਂ। ਥੋੜਾ ਜਿਹਾ ਉਹ ਗਾਂਹ ਹੈਗਾ ਰੌਣਕ ਮੇਲਾ, ਉੱਥੇ ਵੀ ਵੇਖ ਹੀ ਆਈਏ ਅੱਗੇ ਜਾ ਕੇ। ਅੱਜ ਬਾਈ ਨਜ਼ਾਰਾ ਆ ਰਿਹਾ ਬਹੁਤ ਜ਼ਿਆਦਾ, ਕਿਉਂਕਿ ਉਹਦੇ ਪਹਿਲਾਂ ਮੇਰਾ ਵਲੌਗ ਸੀ ਮੇਲੇ ਤੌਰ ਤੇ, ਮੈਨੂੰ ਜ਼ਿਆਦਾ ਨੌਲੇਜ ਨਹੀਂ ਸੀਗੀ। ਅੱਜ ਮੈਨੂੰ ਗਾਈਡ ਵੀ ਕੀਤਾ ਗਿਆ ਤੇ ਕਹਿੰਦੇ ਵੀ ਸਾਰੀਆਂ ਚੀਜ਼ਾਂ ਰੇਟ ਵੀ ਜ਼ਰੂਰ ਬੋਲਿਆ ਕਰੋ, ਪੁੱਛਿਆ ਕਰੋ ਕੀ ਹਿਸਾਬ ਕਿਤਾਬ ਆ, ਕਿਹੜਾ ਮਾਡਲ ਆ, ਕੀ ਚੱਕਰ ਆ। ਤੇ ਤੁਸੀਂ ਉਮੀਦ ਹੈ ਤੁਹਾਨੂੰ ਸਾਰੀਆਂ ਚੀਜ਼ਾਂ ਅੱਜ ਤਾਂ ਜ਼ਿਆਦਾ ਪਸੰਦ ਆਊ। ਜਿਸ ਤਰ੍ਹਾਂ ਪਿਛਲੇ ਵਲੌਗ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਤੇ ਇਸ ਨੂੰ ਵੀ ਬਹੁਤ ਪਿਆਰ ਦੋਗੇ, ਤੇ ਵੱਧ ਤੋਂ ਵੱਧ ਸ਼ੇਅਰ ਕਰਨਾ ਵਲੌਗ ਆਪਾਂ, ਠੀਕ ਹੈ ਜੀ, ਕਿਉਂਕਿ ਆਪਣੇ ਕਿਸਾਨ ਜਿਹੜੇ ਵੀਰ ਹੈਗੇ ਆ ਨਵੀਂ ਨਵੀਂ ਚੀਜ਼ਾਂ ਨੂੰ ਜਾਣਕਾਰੀ ਲੈ ਸਕਣ। ਅੱਗੇ ਆ ਜਾਓ।
ਕਿਉਂਕਿ ਜਦੋਂ ਸੌਣ ਭਾਦੋ ਚ ਨਾ ਜਦੋਂ ਹਾਂ, ਜਿਹੜੇ ਵੱਟ ਦਾ ਤਲਾ ਨਾ ਸੁੱਕਣ ਦੇਵੇ, ਫਿਰ ਇਹਨੂੰ ਜਦੋਂ ਸੌਣ ਕੀ ਲੱਗੀ ਹੁੰਦੀ ਹੈ ਨਾ ਵੱਟਾਂ, ਉਹ ਫਿਰ ਨੰਗੀ ਹੋ ਜਾਂਦੀ ਹੈ, ਫਿਰ ਇਹਦਾ ਝਾੜ ਨਹੀਂ ਮਿਲਦਾ, ਫਿਰ ਆਪਣੇ ਗੋਡੇ ਗੋਡੇ ਜਿਹੇ ਰਹਿੰਦੇ, ਆਪਣੇ ਕਹਿੰਦੇ ਹੋਈ ਨਹੀਂ।
ਯਾਨੀ ਉਹ ਪਾਣੀ ਤਾਂ ਲਾਈ ਰੱਖਿਆ, ਗਿੱਲਾ ਰੱਖਿਆ।
ਜੇ ਤੁਸੀਂ ਐਂ ਤਰੀਕੇ ਨਾਲ ਲਾਤੀ ਇਹ ਫਿਰ ਥੋੜੇ ਜਿਹੇ ਤੁਹਾਡੇ ਮੋਢੇ ਮੋਢੇ ਤਾਂ ਆਇਆ ਕਰੂਗੇ। ਹਾਂ
ਕਿਹੜਾ ਵੀ ਸਿਸਟਮ ਹੈ ਇਹ?
ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਉਡੀਕ ਸਿੰਘ ਹੈ ਜੀ।
ਸਤਿ ਸ਼੍ਰੀ ਅਕਾਲ। ਹਾਂਜੀ,
ਆਪਾਂ ਬਾਈ ਜੀ ਹਲਦੀ ਤੇ ਲਸਣ ਦੀ ਕਾਸ਼ਤ ਕਰਦੇ ਆ। ਮੈਂ ਹਲਦੀ ਦੀ 3.5 ਏਕੜ 'ਚ ਖੇਤੀ ਕਰਦਾ ਜੀ।
ਓਕੇ ਜੀ,
ਤੇ ਮੇਰੇ ਕੋਲ ਤਿੰਨ ਵੈਰਾਈਟੀਆਂ ਹਲਦੀ ਦੀਆਂ, ਇੱਕ ਪਹਾੜੀ ਹਲਦੀ ਹੈ ਜੀ ਆਹ।
ਠੀਕ ਹੈ ਜੀ। ਆਹ ਪਹਾੜੀ ਹਲਦੀ, ਅੱਛਾ, ਓਕੇ ਜੀ।
ਹਾਂ, ਪਹਾੜੀ ਹਲਦੀ ਹੈ ਜੀ ਆਹ। ਤੇ ਆਹ ਆ ਗਈ ਬਾਈ ਜੀ ਅੰਬ ਹਲਦੀ ਆ ਗਈ ਜੀ।
ਅੱਛਾ, ਅੰਬ ਹਲਦੀ ਕਹਿੰਦੇ ਆ।
ਆਹ ਤੁਹਾਨੂੰ ਮੈਂ ਦਿਖਾਉਣਾ ਜੀ, ਆਹ ਅੰਬ ਹਲਦੀ ਆ ਗਈ। ਇਹਦਾ ਕਲਰ ਵੀ ਅੰਬ ਵਰਗਾ ਹੁੰਦਾ ਤੇ ਸ਼ੇਪ ਵੀ ਅੰਬ ਵਰਗੀ ਹੁੰਦੀ ਹੈ ਜੀ।
ਓਕੇ ਜੀ, ਠੀਕ ਹੈ ਜੀ।
ਆਹ ਦੇਖੋ ਜੀ,
ਇਹ ਕਿੱਦਾਂ ਲਾਉਣੀ ਤੇ ਆਪਾਂ ਕਦੋਂ ਲਾਉਣੀ ਹੁੰਦੀ ਹੈ?
ਇਹ ਅੰਬ ਹਲਦੀ ਆ ਗਈ। ਇੱਕ ਆਪਣੇ ਕੋਲ ਉਹ ਦੇਸੀ ਬਰੇ ਆ ਬਾਈ, ਆਹ ਦੇਸੀ ਹਲਦੀ ਆਪਣੇ ਕੋਲ ਇੱਧਰ ਜੀ।
ਹਾਂਜੀ,
ਆਪਾਂ ਬਾਈ ਜੀ ਸਾਰੀ ਹਲਦੀ ਦੀ ਪ੍ਰੋਸੈਸ ਕਰਦੇ ਆ। ਆਪਣਾ ਕੋਟਕਪੂਰਾ ਤੋਂ ਜੈਤੋ ਰੋਡ ਦੇ ਉੱਤੇ ਫਾਰਮ ਆ ਬਾਈ ਜੀ, ਬਾਈਪਾਸ ਦੇ ਉੱਤੇ ਉਡੀਕ ਮਲਟੀ ਫਾਰਮ ਜੀ। ਤੇ ਤੁਸੀਂ ਹੁਣ ਆਪਣੀ ਆ ਪਾਊਡਰ ਵਾਲੀ ਹਲਦੀ ਆ, ਤੁਸੀਂ ਇਹਦੀ ਕੁਆਲਿਟੀ ਚੈੱਕ ਕਰੋ ਜੀ।
ਓਕੇ ਜੀ,
ਤੁਸੀਂ ਬਾਈ ਜੀ ਇਹਦੀ ਮਹਿਕ ਲੈ ਕੇ ਦੇਖੋ ਬੰਦ ਪੈਕਟ ਚੋਂ ਜੀ, ਤੇ ਨੰਬਰ 1 ਕੁਆਲਿਟੀ ਆ ਬਾਈ ਜੀ।
ਵਾਕਈ ਕਿਆ ਬਾਤ ਹੈ।
ਆਪਾਂ ਨੂੰ ਹੁਣ ਲਸਣ 'ਚ ਵੀ ਜਿਹੜਾ 14 ਤਰੀਕ ਨੂੰ ਮੇਲਾ ਲੱਗਿਆ ਸੀ PAU Ludhiana, ਉਹਦੇ 'ਚ ਆਪਾਂ ਨੂੰ ਫਸਟ ਪ੍ਰਾਈਜ਼ ਮਿਲਿਆ PAU Ludhiana ਵੱਲੋਂ ਜੀ।
ਹਾਂਜੀ, ਆ ਹਾਂਜੀ ਹਾਂਜੀ, ਓਕੇ ਜੀ, ਓਕੇ, ਠੀਕ ਹੈ, ਠੀਕ ਹੈ, ਠੀਕ ਹੈ, ਓਕੇ, ਠੀਕ ਹੈ, thank you ਬਾਈ ਜੀ।
ਧੰਨਵਾਦ ਬਾਈ ਜੀ ਤੁਹਾਡਾ ਸਾਰਾ। Thank you by ਜੀ।
Okay. Punjab agricultural university Ludhiana.
ਇਹ ਉਧਰ ਮੁੜੀ ਆਉਣਾ
ਕਿ ਐਂ ਕਹਿੰਦਾ ਯਾਰ
ਨਹੀਂ, ਮੇਰੀ ਹਲਦੀ ਵੇਖੀ ਆ।
ਅੱਛਾ, ਹਲਦੀ ਮਿਲੀ ਜਾਂਦੀ ਆ।
ਹਲਦੀ ਦਾ ਯਾਰ ਖਤਰੇ ਦੀ ਉਹ ਆਹ ਲਾਉਣੀ ਪਊਗੀ ਉਹਦੇ ਫਿਰ ਪਤਾ ਨਹੀਂ ਹੋ ਕਿੱਥੇ ਸੌਖੀ ਹੋ ਜਾਂਦੀ ਹਲਦੀ, ਰਾਤਾਂ ਜਿਹਾ ਲੱਗੂਗਾ।
ਬਾਈ ਕੋਲੋਂ ਮੈਂ ਕਿਹਾ ਆਪਾਂ ਇਹ ਵੀ ਮਿਲਕ ਬਦਾਮ ਪੀ ਲਈਏ ਜੀ। ਕਿਹੜੀ ਜਗ੍ਹਾ ਤੋਂ ਆਏ ਬਾਈ ਜੀ?
ਭੈਣੀ ਕਲਾ ਤੋਂ
ਹਾਂ ਨਿਕਲਾ, ਠੀਕ ਹੈ ਜੀ। ਮਿਲਕ ਬਦਾਮ ਪੀਂਦੇ ਹਾਂ, ਭੁੱਖ ਹੀ ਲੱਗੀ ਥੋੜ੍ਹੀ, ਪਿਆਸ ਜਿਹੀ ਲੱਗੀ ਸੀਗੀ, ਪੀ ਕੇ ਫਿਰ ਚੱਲਦੇ ਹਾਂ ਆਪਾਂ ਅੱਗੇ।
ਲਓ ਭਾਈ।
ਪਹਿਲਾਂ ਪਿੰਡ ਦਾ ਬਾਈ ਆਪਣਾ ਕਿਹੜਾ ਪਿੰਡ ਆ ਜੀ?
ਮੇਰਾ ਪਿੰਡ ਹਸਨਪੱਟੀ ਹੈ ਜੀ, ਜ਼ਿਲ੍ਹਾ faridkot.
ਅੱਛਾ ਜੀ, ਠੀਕ ਹੈ ਜੀ। ਤੇ ਇਹਨਾਂ ਬਾਰੇ ਦੱਸੋ, ਜਾਨਵਰਾਂ ਬਾਰੇ।
ਹਾਂਜੀ, ਆਪਾਂ ਕਲਚਰ ਟਵਾਏ ਤੇ ਕੰਮ ਕਰਦੇ ਹਾਂ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਤੇ ਕਿਵੇਂ ਆ, ਕੀ ਹਿਸਾਬ ਦਾ ਇਹਨਾਂ ਦੱਸੋ ਹੁਣ?
ਇਹ ਆਪਣੇ ਕੋਲੇ ਟਵਾਏ ਪਾਉਣ ਦਾ ਸਟੱਡ ਹੈ ਜੀ।
ਅੱਛਾ ਜੀ,
ਜੱਤ ਕੱਟੀ ਵੀ ਹੁਣ ਇਸ ਟਾਈਮ ਜ਼ੀਰੋ ਸਾਈਜ਼ ਹੈ ਜਮਾ।
ਓਕੇ ਜੀ, ਠੀਕ ਹੈ ਜੀ। ਕਿੰਨੇ ਦਾ ਜੀ ਇਹ?
ਸੇਲ ਨਹੀਂ ਆ ਵੀਰੇ, ਸਟੱਡ ਜਾਣੀ ਮੀਟਿੰਗਾਂ।
ਸੇਲ ਹੀ ਵੈਸੇ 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 ਸਟਾਰਟ ਆ। ਓਕੇ ਓਕੇ ਸਰ, ਸਮਝ ਗਿਆ ਸਰ।
ਹਾਂਜੀ,
ਠੀਕ ਹੈ, ਠੀਕ ਹੈ, ਬਹੁਤ ਘੈਂਟ ਆ, ਠੀਕ ਹੈ, ਓਕੇ ਓਕੇ, ਠੀਕ ਹੈ। ਇਹ ਵਾਲਾ ਇਹਦਾ ਫੀਮੇਲ ਆ, ਓਕੇ, ਬਹੁਤ ਘੈਂਟ ਆ ਜੀ।
ਇਹ ਫੀਮੇਲ ਆ ਜੀ।
ਆਹ ਵੀ ਦਿਖਾ ਦਿਓ। ਹਾਂਜੀ,
ਇਹ ਉਹ ਜਿਹੜਾ ਉਹ ਵਾਲਾ ਜੋੜਾ ਵਿਖਾਇਆ, ਉਹਨਾਂ ਦੇ ਬੱਚੇ ਆ ਜੀ,
ਅੱਛਾ, ਉਹਨਾਂ ਦੇ ਬੱਚੇ, ਉਹ ਫੀਮੇਲ ਦਿਖਾਈ ਦੀ। ਓਕੇ ਓਕੇ, ਠੀਕ ਹੈ ਜੀ, ਪੂਰੇ ਘੈਂਟ ਆ ਜੀ, ਠੀਕ ਹੈ।
ਦੋਨੇ ਮੇਲ ਆ।
ਬਹੁਤ ਸੋਹਣੇ ਰੱਖੇ ਬਾਈ ਨੇ ਸ਼ੌਂਕ ਨਾਲ ਜੀ। ਠੀਕ ਹੈ ਬਾਈ, ਧੰਨਵਾਦ ਜੀ। ਇੱਕ ਮਿੰਟ, ਹਾਂਜੀ, ਹੁਣ ਦੱਸੋ ਤੁਸੀਂ ਆਹ ਇੱਕ ਤਾਂ ਨੰਬਰ ਦੱਸ ਦਿਓ ਆਪਦਾ ਤੇ ਇੱਕ ਬੱਚਾ ਬਾਰੇ ਦੱਸ ਦਿਓ। ਬਾਈ ਕਹਿੰਦਾ ਬੱਚੇ ਜਿਹੜੇ ਹੈਗੇ ਸੇਲ ਹੈਗੇ ਨੇ, ਮੈਨੂੰ ਪਤਾ ਨਹੀਂ ਸੀ ਇਹਨਾਂ ਬਾਰੇ, ਦੁਬਾਰਾ ਬਾਈ ਨੂੰ ਆਵਾਜ਼ ਮਾਰੀ, ਦੁਬਾਰਾ ਮੁੜ ਕੇ ਮੈਂ ਆਇਆ।
ਹਾਂਜੀ, ਇਹ ਕਲਚਰ ਟਵਾਈ ਦੇ ਮੇਲ ਆ ਵੀਰੇ, 3-3 ਮਹੀਨੇ ਦੇ ਬੱਚੇ ਆ,
ਹਾਂਜੀ, 3-3 ਮਹੀਨੇ। ਅੱਛਾ ਜੀ,
ਪੂਰੀ ਟੌਪ ਕੁਆਲਿਟੀ, ਫੁੱਲ ਗਾਰੰਟੀ ਬੱਚਾ ਜੀ।
ਠੀਕ ਹੈ ਜੀ।
15,000 ਰੁਪਏ ਦਾ ਮੇਲ ਆ ਜੀ, 12,000 ਦੀ ਫੀਮੇਲ ਆ।
ਅੱਛਾ ਜੀ, ਅੱਛਾ, 15 ਦਾ ਮੇਲ ਤੇ 12 ਦੀ ਫੀਮੇਲ।
ਹਾਂਜੀ, ਇਹ ਮਦਰ ਆ, ਇਹ ਫਾਦਰ ਆ ਜੀ।
ਅੱਛਾ ਜੀ, ਓਕੇ ਜੀ। ਅੱਛਾ, ਇਹ ਫਾਦਰ ਹੈ ਤੇ ਇੱਧਰ ਮਦਰ ਹੈ, ਠੀਕ।